ਉਹ ਤੋਂ ਹੀ ਕੌਮ ਫਿਰ ਅੱਗੇ ਸੋਚੂਗੀ ਕੀ ਕਰਨਾ ਚਾਹੀਦਾ।
ਤੁਹਾਡੇ ਮੁਤਾਬਕ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਬਹੁਤ ਸਾਰੇ
ਨਹੀਂ, ਸਾਡੇ ਮੁਤਾਬਕ ਨਹੀਂ, ਇਹ ਤੇ ਸਾਡੀਆਂ ਰਵਾਇਤਾਂ ਦੇ ਅਨੁਸਾਰ ਜਾਂ ਜੋ ਜਿੱਦਾਂ ਦੇ ਉਹਨਾਂ ਦੇ ਗੁਨਾਹ ਆ ਉਹਦੇ ਅਨੁਸਾਰ ਹੀ ਸਜ਼ਾ ਹੋਵੇ। ਸਾਡੇ ਕਹਿਣ ਨਾਲ ਤੇ ਅਸੀਂ ਤੇ ਜੋ ਕਵਾਂਗੇ ਉਹ ਚੀਜ਼ ਨਹੀਂ ਮੰਨੀ ਜਾਣੀ ਚਾਹੀਦੀ। ਜੋ ਸਾਡੀਆਂ ਪੰਥਕ ਰਵਾਇਤਾਂ ਰਹੀਆਂ ਜਾਂ ਸਾਡੇ ਜੋ ਇਹੋ ਜਿਹੇ ਗੁਨਾਹ ਕਰਨ ਵਾਲਿਆਂ ਨਾਲ ਜੋ ਜਿਹੀਆਂ ਸਜ਼ਾਵਾਂ ਦਿੱਤੀਆਂ ਗਈਆਂ ਪਹਿਲਾਂ, ਉਹੋ ਜਿਹੀਆਂ ਦਿੱਤੀਆਂ ਜਾਣ।
ਦੋ ਤਰ੍ਹਾਂ ਦੇ ਤਨਖਾਹੀਆ ਹੁੰਦੇ, ਇੱਕ ਤੇ ਜਿਹਨੂੰ ਤਨਖਾਹ ਲੈਂਦਾ ਕਿਸੇ ਵੀ ਅਦਾਰੇ ਤੋਂ, ਉਹਨੂੰ ਤਨਖਾਹੀਆ ਕਿਹਾ ਜਾਂਦਾ, ਜਾਂ ਫਿਰ ਜਿਹੜਾ ਕੋਈ ਸਿੱਖ ਧਰਮ ਦੇ ਵਿੱਚ ਕ੍ਰਾਈਮ ਕਰਦਾ ਉਹਨੂੰ ਤਨਖਾਹੀਆ ਕਿਹਾ ਜਾਂਦਾ। ਤੁਸੀਂ ਇਹਨਾਂ ਨੂੰ ਕਿਹੜਾ ਤਨਖਾਹੀਆ ਸਮਝਦੇ ਹੋ?
ਨਹੀਂ, ਇਹਨਾਂ ਨੂੰ ਤੇ ਮੇਰੇ ਖਿਆਲ ਤਨਖਾਹੀਆ ਨਹੀਂ, ਦੋਸ਼ੀ ਮਤਲਬ ਮੰਨਿਆ ਜਾ ਸਕਦਾ ਕਿ ਇਹਨਾਂ ਨੇ ਕੌਮ ਨਾਲ ਬਹੁਤ ਵੱਡਾ ਧਰੋਹ ਕਮਾਇਆ ਤੇ ਕੌਮ ਨੂੰ ਬਹੁਤ ਇਹਨਾਂ ਨੇ ਕੌਮ ਤੇ ਜ਼ੁਲਮ ਕੀਤੇ ਜਾਂ ਆਪਣੇ ਨਿੱਜ ਵਾਸਤੇ ਕੌਮ ਦੇ ਹਿੱਤ, ਕੌਮ ਨੂੰ ਵੇਚ ਦਿੱਤਾ ਗਿਆ ਦਿੱਲੀ ਕੋਲ। ਇਹ
ਜਿਵੇਂ ਕੱਲ੍ਹ ਤਨਖਾਹੀਆ ਕਰਾਰ ਦਿੱਤਾ ਗਿਆ, ਤਨਖਾਹੀਏ ਦੇ ਥਾਂ ਤੇ ਦੋਸ਼ੀ ਕਰਾਰ ਨਹੀਂ ਸੀ ਦੇਣਾ ਚਾਹੀਦਾ ਜਥੇਦਾਰ ਸਾਹਿਬਾਨ ਨੂੰ ਕਿ ਇਹ ਦੋਸ਼ੀ ਕਰਾਰ ਨੇ, ਹੁਣ ਆ ਕੇ ਪੇਸ਼ ਹੋਣ?
ਨਹੀਂ, ਚਲੋ ਜੀ, ਉਹ ਤੇ ਹੁਣ ਜੋ ਰਵਾਇਤ ਆ ਉਹਦੇ ਹਿਸਾਬ ਨਾਲ ਜਥੇਦਾਰ ਸਾਹਿਬ ਨੂੰ ਇਹ ਤੇ ਤੁਸੀਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਣਾ ਚਾਹੀਦਾ ਜੀ।
ਪਰ ਜਿਸ ਤਰ੍ਹਾਂ ਕੰਗਨਾ ਰਣੌਤ ਦੇ ਉੱਤੇ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕੰਗਨਾ ਰਣੌਤ ਜੋ ਇਸ ਵੇਲੇ ਬਿਆਨ ਦੇ ਰਹੀ ਹੈ।
ਕੰਗਣਾ ਰਣੌਤ ਜੀ, ਦੇਖੋ ਜੀ, ਉਹਨੇ ਜਦੋਂ ਤੋਂ ਵੀ ਇਹ ਕਿਸਾਨ ਅੰਦੋਲਨ ਚੱਲਿਆ ਉਦੋਂ ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਬੁਰਾ ਭਲਾ ਕਿਹਾ ਉਹਨੇ, ਜਿਹੜਾ ਕਿ ਸ਼ੋਭਦਾ ਨਹੀਂ ਸੀ। ਉਹਨਾਂ ਨੇ ਉਹਨੂੰ 100-100 ਰੁਪਏ ਦੇ ਵਿਕਣ ਵਾਲੀਆਂ ਇਹੋ ਜਿਹੇ, ਤੇ ਜਦੋਂ ਕੋਈ ਉਹਨਾਂ ਦੇ ਖਿਲਾਫ ਕੋਈ ਗੱਲ ਕਰਦਾ ਤਾਂ ਉਹਨੂੰ ਫਿਰ ਬਹੁਤ ਮੀਡੀਆ ਵੀ ਬਹੁਤ ਚੁੱਕਦਾ। ਤੇ ਮੇਰਾ ਖਿਆਲ ਹੈ ਕਿ ਉਹਨੂੰ ਵੀ ਸੋਚਣਾ ਚਾਹੀਦਾ ਕਿ ਮੈਨੂੰ ਆਪਣਾ ਬੋਲਣ ਲੱਗਿਆਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ।
ਚਲੋ ਮਾਨ ਸਾਹਿਬ ਆਓ ਤੁਸੀਂ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਵੀ ਜਾਂਦੇ ਨੇ, ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਦਾ ਬਹੁਤ ਵੱਡਾ ਧੱਕਾ ਹੈ ਜਿਹੜੇ ਸਾਡੇ ਸਿੰਘਾਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ।
ਵੀਰ ਜੀ,
ਪ੍ਰੀਵੈਂਟਿਵ ਕਸਟਡੀ ਕੋਈ ਕ੍ਰਾਈਮ ਕਿਹੜਾ ਹੈਗਾ ਜਿਹੜਾ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ? ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ। ਉਹਨਾਂ ਨੂੰ ਡਿਬਰੂਗੜ੍ਹ ਬੰਦ ਕੀਤਾ ਹੋਇਆ। ਔਰ ਸਰ ਹਰਮੇਲ ਸਿੰਘ ਜੋਧਾ, ਜਿਨ੍ਹਾਂ ਦੇ ਮਾਤਾ ਉਰੇ ਖੜੇ ਹੈ, ਸਾਡੇ ਪਾਰਟੀ ਦੇ ਸਾਰੇ ਵਰਕਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਸ ਸਮੇਂ ਦੇ ਵਿੱਚ ਗ੍ਰਿਫਤਾਰ ਹੋਏ ਹੋਏ ਹੈ। ਅੱਜ amritsar ਦੀਆਂ ਜੇਲ੍ਹਾਂ 'ਚ, ਕਪੂਰਥਲਾ ਦੀਆਂ ਜੇਲ੍ਹਾਂ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਆ। ਜਿਹੜਾ ਭਗਵੰਤ ਮਾਨ ਜੀ ਕਹਿ ਰਹੇ ਹੈ ਕਿ ਅਸੀਂ ਹੋਰ ਕਿਸੇ ਨੂੰ ਨਹੀਂ ਕੀਤਾ, ਇਹੀ ਬੰਦੀ ਸਿੰਘ ਹੈ, ਇਹ ਝੂਠੀ ਗੱਲ ਹੈ। ਔਰ ਇਹਨਾਂ ਦੀ ਰਿਹਾਈ ਵਾਸਤੇ ਅਸੀਂ ਅੱਜ ਸਰ ਹਰਮੇਲ ਸਿੰਘ ਜੋਧਾ ਮੇਰੇ ਨਾਲ ਉਹਨਾਂ ਦੇ ਮਾਤਾ ਜੀ ਖੜੇ ਹੈ, ਉਹ ਵੀ ਬੇਨਤੀ ਕਰ ਰਹੇ ਹੈ ਕਿ ਅਸੀਂ ਸਾਡੇ ਬੱਚੇ ਛੱਡੇ ਜਾਣ। ਇਹ ਸ਼ਰੇਆਮ ਧੱਕਾ ਹੈਗਾ।
ਹਰਮੇਲ ਸਿੰਘ ਜੋਧੇ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ amritsar ਦੇ ਨਾਲ ਲੰਮੇ ਸਮੇਂ ਤੋਂ ਜੁੜੇ ਸੀ, ਲੱਗਦਾ ਨਹੀਂ ਤੁਹਾਨੂੰ ਆਵਾਜ਼ ਪਹਿਲਾਂ ਚੁੱਕਣੀ ਚਾਹੀਦੀ ਹਰਮੇਲ ਸਿੰਘ ਜੋਧੇ ਨੂੰ ਲੈ ਕੇ?
ਅਸੀਂ ਵਾਰ-ਵਾਰ ਉਹਨਾਂ ਦਾ ਆਵਾਜ਼ ਚੱਕ ਰਹੇ ਹਾਂ ਤੇ ਇਹ ਆਵਾਜ਼ ਸਰਕਾਰ ਬੋਲੀ ਹੋ ਕੇ ਸੁਣ ਨਹੀਂ ਰਹੀ ਹੈਗੀ। ਹਰੇਕ ਥਾਂ ਤੇ ਅਸੀਂ ਉਹਨਾਂ ਦਾ ਮੁੱਦਾ ਚੱਕਿਆ ਤੇ ਅੱਜ ਵੀ ਉਹਨਾਂ ਦੇ ਕਰਕੇ ਅਸੀਂ ਉਰੇ ਨਾਲ ਖੜੇ ਹਾਂ।
ਕੀ ਲੱਗਦਾ ਕਿ ਕਿਸ ਤਰ੍ਹਾਂ ਦੀ ਮੁਹਿੰਮ ਚਲਾਉਣੀ ਪਏਗੀ ਬੰਦੀ ਸਿੰਘ ਰਿਹਾ ਕਰਨ ਦੇ ਲਈ ਜਿਹਦੇ ਨਾਲ ਅਕਾਲ ਤਖਤ ਸਾਹਿਬ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ
ਵੈਸੇ ਤਾਂ ਚੱਲ ਵੀ ਰਹੀ ਹੈ। ਜਿਹੜਾ ਬੰਦੀ ਸਿੰਘਾਂ ਦੀ ਗੱਲ ਮੋਹਾਲੀ 'ਚ ਜਿਹੜਾ ਮੋਰਚਾ ਲੱਗਿਆ ਹੋਇਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ amritsar ਨੇ ਸ਼ਮੂਲੀਅਤ ਕੀਤੀ ਵੀ ਹੈ, ਕਰਦੀ ਵੀ ਰਹੂਗੀ। ਜਿੱਥੇ ਤੱਕ ਉਰੇ ਮੋਰਚਾ ਲੱਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਗ੍ਰਿਫਤਾਰੀ ਸ਼੍ਰੋਮਣੀ ਅਕਾਲੀ ਦਲ ਸਰ ਹਰਪਾਲ ਸਿੰਘ ਪਰਿਵਾਰ ਸਮੇਤ ਗ੍ਰਿਫਤਾਰੀਆਂ ਹੋਈਆਂ ਹੈਗੀਆਂ। ਇਹ ਗੱਲ ਅਸੀਂ ਲਗਾਤਾਰ ਤੋਰ ਰਹੇ ਹਾਂ। ਉਸ ਮੋਰਚੇ 'ਚ ਵੀ ਜਿਹੜਾ ਉਰੇ ਭੁੱਖ ਹੜਤਾਲ ਦਾ ਲੱਗਿਆ ਸੀ, ਉਸ 'ਚ ਵੀ ਅਸੀਂ ਭਾਈ ਹਰਮੇਲ ਸਿੰਘ ਦੀ ਗੱਲ ਕਰਦੇ ਰਹੇ ਹਾਂ, ਉਹਨਾਂ ਦੇ ਨਾਲ ਸਾਥੀਆਂ ਦੀ ਗੱਲ ਕਰਦੇ ਰਹੇ ਹਾਂ।
ਕੰਗਨਾ ਰਣੌਤ ਦੇ ਪੂਰੇ ਘਟਨਾਕ੍ਰਮ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਉਹਦੇ ਵੱਲੋਂ ਇਹ ਕਿਹਾ ਗਿਆ ਕਿ ਧਮਕੀਆਂ ਮਿਲ ਰਹੀਆਂ ਨੇ ਜਾਨੋਂ ਮਾਰਨ ਦੀਆਂ।
ਮੇਰਾ ਨਹੀਂ ਖਿਆਲ ਕੋਈ ਉਹਨੂੰ ਧਮਕਾਊਗਾ ਜਾਂ ਮਾਰਨ ਦੀ ਕੋਈ ਧਮਕੀ ਦਊਗਾ। ਉਹਦੀਆਂ ਆਪ ਦੀਆਂ ਕਾਰਨਾਮੇ ਉਹਨਾਂ ਨੂੰ ਜੋ ਸਤਾਉਂਦੇ ਆ, ਉਹ ਉਹਨਾਂ ਦਾ ਆਪ ਦਾ ਹੀ ਹੈਗਾ। ਪਰ ਅੱਜ ਅਸੀਂ ਉਰੇ ਸ਼ਹੀਦ ਭਾਈ ਦਿਲਾਵਰ ਸਿੰਘ ਦੇ ਦਿਹਾੜੇ ਦੇ ਉੱਤੇ ਆਏ ਹਾਂ, ਜਿਸ ਨੇ ਸਾਡੀ ਅੱਜ ਅਰਦਾਸ 'ਚ ਵੀ ਸ਼ਾਮਲ ਹੋਈ ਹੈ ਪਾਰਟੀ, ਜਿਸ ਨੇ ਇੱਕ ਜਾਬਰ ਬੇਅੰਤ ਸਿੰਘ, ਜਿਸ ਨੇ ਦਵਾਲ ਦੇ ਕਹੇ ਤੇ KPS Gill ਦੇ, ਸੁਮੇਧ ਸੈਣੀ ਦੇ, ਅਜੀਤ ਸਿੰਘ ਸੰਧੂ ਵਰਗੇ ਉਹਨਾਂ ਨੇ ਖੁੱਲ੍ਹਾ ਸ਼ਿਕਾਰ ਸਿੱਖਾਂ ਦਾ ਖੇਡਿਆ, ਜਿਹੜੇ ਥਾਣਿਆਂ ਦੇ ਵਿੱਚ ਖਿੱਚ ਖਿੱਚ ਕੇ ਸਾਡੇ ਪੁੱਤਾਂ ਨੂੰ ਮਾਰਿਆ। ਔਰ ਇਹ ਤੁਸੀਂ ਦੇਖ ਸਕਦੇ ਹੋ 25,000 ਕੇਸ ਸਰ ਜਸਵੰਤ ਸਿੰਘ ਖਾਲੜਾ ਨੇ ਦੱਸੇ ਹੋਏ ਆ, ਜਿਹੜੇ ਤਰਲੋਕਪੁਰੀ ਦਿੱਲੀ ਦੇ ਵਿੱਚ ਬਲਾਤਕਾਰ ਬੀਬੀਆਂ ਦੇ ਹੋਏ ਆ, ਉਹਦੇ ਬਾਰੇ ਅੱਜ ਤੱਕ ਦੇਸ਼ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਬਲਾਤਕਾਰ ਜਿਹੜਾ ਪੁਲਿਸ ਨੇ ਉਰੇ ਕੀਤਾ ਹੈ, KPS Gill ਨੇ ਜੋ ਰਵੱਈਆ ਰੂਪਿੰਦਰ ਬਜਾਜ ਨਾਲ ਕੀਤਾ, ਅੱਜ KPS Gill ਦੀ ਫੋਟੋ punjab ਪੁਲਿਸ ਦੇ ਹੈੱਡਕੁਆਟਰ 'ਚ ਹੁੰਦੀ ਹੈ। ਉਹਨੂੰ ਬਹੁਤ ਵੱਡੇ ਅਹੁਦੇ ਦੇ ਉੱਤੇ ਹਰੇਕ ਸਰਕਾਰ, ਚਾਹੇ ਬਾਦਲ ਨੇ ਜਦ ਸੁਮੇਧ ਸੈਣੀ DGP ਬਣਾਇਆ ਸੀਗਾ, ਉਸ ਸਮੇਂ KPS Gill ਨੂੰ ਆਪਣੇ ਜਿਹੜੇ ਹੈੱਡਕੁਆਟਰ ਹੈ ਉਹਦੇ ਵਿੱਚ ਬੁਲਾਇਆ ਸੀ, ਪਰ ਇਹਨੇ ਜੋ ਬੀਬੀਆਂ ਨਾਲ ਕੀਤੀ ਹੈ ਉਹਦੇ ਕਰਕੇ ਇਹਦਾ ਤਾਂ ਨਾਂ ਹੀ ਨਹੀਂ ਸੀ ਲੈਣਾ ਚਾਹੀਦਾ। ਸੋ ਅਸੀਂ ਸਮਝਦੇ ਹਾਂ ਕਿ ਤਰਲੋਕਪੁਰੀ ਹੁਣ 40 ਸਾਲ ਹੋ ਗਏ, ਉੱਥੇ ਸਿੱਖਾਂ ਨੂੰ, ਬੀਬੀਆਂ ਨੂੰ ਫੜ ਕੇ ਇੱਕ ਮਸਜਿਦ ਦੇ ਅੰਦਰ ਵਾੜ ਕੇ ਵਾਰ-ਵਾਰ ਉਹਨਾਂ ਦਾ ਰੇਪ ਕੀਤਾ ਗਿਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਜਿਹੜੇ ਉਰੇ ਥਾਣਿਆਂ ਦੇ ਵਿੱਚ ਸਾਡੇ ਬੀਬੀਆਂ ਦਾ ਬਲਾਤਕਾਰ ਹੋਇਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਇਹ ਬਹੁਤ ਗੰਭੀਰ ਮਸਲਾ ਹੈਗਾ ਤੇ ਇਹਦੇ ਉੱਤੇ ਵੀ ਵਿਚਾਰ ਹੋਣੇ ਚਾਹੀਦੇ।
ਕੱਲ ਜੋ ਜਥੇਦਾਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਫੈਸਲਾ ਲਿਆ ਗਿਆ, ਉਹਨੂੰ ਕਿਵੇਂ ਵੇਖਦੇ ਹੋ?
ਸੁਖਬੀਰ ਸਿੰਘ ਬਾਦਲ ਦੇ ਜਿਹੜੇ ਕਾਰਨਾਮੇ ਹੈ, ਤੁਸੀਂ ਤਨਖਾਹੀਏ ਦੇ ਬਾਰੇ ਪੁੱਛਿਆ ਸੀ, ਇਹਦਾ ਆਪ ਦਾ ਨਿੱਜੀ CA Satinderpal Singh Kohli, ਉਹਨੂੰ 1.5 ਕਰੋੜ ਰੁਪਈਆ ਸਾਲ ਦਾ ਆਡੀਟਰ ਵਾਸਤੇ ਦਿੱਤਾ ਜਾਂਦਾ ਸੀਗਾ, ਪਰ ਜਦ 328 ਸਰੂਪਾਂ ਦਾ ਕੇਸ ਉੱਠਿਆ, ਇਹਦੇ ਇਹਨੇ ਆਪ ਬਿਆਨ ਅਕਾਲ ਤਖਤ ਸਾਹਿਬ ਦੀ ਰਿਪੋਰਟ 'ਚ ਦਿੱਤਾ ਹੈ ਕਿ ਮੈਂ ਇੱਕ ਵਾਰੀ ਵੀ ਆਡਿਟ ਨਹੀਂ ਕੀਤਾ। ਫੇਰ ਜਿਹੜਾ 10 ਕਰੋੜ 7 ਸਾਲਾਂ 'ਚ ਇਹਨੂੰ ਗਿਆ, ਉਹ ਕਿਹਦੇ ਲਈ ਗਿਆ? ਇਹਦੇ ਵਾਸਤੇ ਐਗਜ਼ੈਕਟਿਵ ਕਮੇਟੀ ਨੇ ਇਹਦੀ ਤਨਖਾਹ ਵਾਪਸ ਲੈਣ ਵਾਸਤੇ ਮਤਾ ਵੀ ਪਾਇਆ ਹੋਇਆ, ਉਹ ਲਾਗੂ ਕਿਉਂ ਨਹੀਂ ਕੀਤਾ? ਸੁਖਬੀਰ ਸਿੰਘ ਬਾਦਲ ਨੇ ਤਨਖਾਹ ਐਸਜੀਪੀਸੀ ਤੋਂ ਲਿੱਤੀ ਹੈ ਕਿਸ ਰੂਪ 'ਚ? ਆਪਣੇ ਬੰਦੇ ਉਰੇ ਮੁਲਾਜ਼ਮ ਭਰਤੀ ਕਰਕੇ ਗੁਰੂ ਘਰ ਦੇ ਪੈਸੇ ਨਾਲ ਉਹਨਾਂ ਦੀਆਂ ਤਨਖਾਹਾਂ ਭਰਾਈਆਂ। ਕੰਮ ਉਹ ਸੀਏ ਔਰਬਿਟ ਕੰਪਨੀ ਪੀਟੀਸੀ ਦਾ ਕਰਦਾ ਹੈ। ਪੀਟੀਸੀ ਦੇ ਪ੍ਰਸਾਰ ਰਾਹੀਂ ਉਹਨੇ ਗੁਰਬਾਣੀ ਤੇ ਜਿਹੜੇ ਆਪਣੇ ਕੀਰਤਨ ਦਰਬਾਰ ਹੈ, ਉਹਦੇ ਰਾਹੀਂ ਆਪਣੇ ਮੀਡੀਆ ਚੈਨਲ ਦਾ ਜਿਹੜਾ ਪੈਸਾ ਬਹੁਤ ਦੱਬ ਕੇ ਕਮਾਇਆ, ਇਸ ਰਾਹੀਂ ਵੀ ਉਹ ਤਨਖਾਹੀਆ ਹੈਗਾ। ਇਸ ਪਰਿਵਾਰ ਨੇ ਜੋ ਲੁੱਟ ਗੁਰੂ ਘਰ ਦੀ ਕੀਤੀ ਹੈ, ਉਹਦਾ ਵੀ ਵੇਰਵਾ ਅਕਾਲ ਤਖਤ ਸਾਹਿਬ ਨੂੰ ਲੈ ਕੇ ਫੇਰ ਇਹਨਾਂ ਦੇ ਉੱਤੇ ਸਜ਼ਾ ਲਾਗੂ ਕਰਨੀ ਚਾਹੀਦੀ ਹੈ। ਇਹ ਬਹੁਤ ਸਮੇਂ ਦੀ ਸਾਡੀ ਮੰਗ ਹੈ। ਅਸੀਂ ਕਹਿੰਦੇ ਹਾਂ ਕਿ 328 ਸਰੂਪਾਂ ਦੇ ਜਿੰਨੀ ਦੇਰ ਵੇਰਵਾ ਨਹੀਂ ਦਿੰਦੇ ਕਿ ਕਿੱਥੇ ਉਹ ਸਥਾਪਿਤ ਹੈਗੇ ਆ, ਕਿਸ ਹਾਲਾਤ 'ਚ ਹੈਗੇ ਆ, ਕਿਤੇ ਉਹਨਾਂ ਦਾ ਹਾਲ ਜੋ ਬਰਗਾੜੀ 'ਚ ਅਸੀਂ ਦੇਖਿਆ, ਗੁਰੂ ਸਾਹਿਬ ਦੇ ਅੰਗ ਪਾੜ ਕੇ ਸਾੜ ਕੇ ਗੰਦੀਆਂ ਨਾਲੀਆਂ 'ਚ ਸੁੱਟੇ ਹੋਏ, ਉਹ ਨਾ ਹੁੰਦਾ ਹੋਏ, ਇਹ ਦੱਸਣ ਕਿੱਥੇ ਹੈ। ਤੇ ਜੇ ਨਹੀਂ ਇਹਨਾਂ ਨੂੰ ਪਤਾ, ਫਿਰ ਕ੍ਰਿਮੀਨਲ ਕੇਸ ਪਾਉਣ। ਜਿਹੜੇ ਅੱਜ ਕਹਿੰਦੇ ਆ ਛੋਟੇ ਮੁਲਾਜ਼ਮਾਂ ਨੇ ਇਹਨਾਂ ਨੇ ਇਹ ਚੋਰੀਆਂ ਕੀਤੀਆਂ, ਫਿਰ ਮੈਨੂੰ ਦੱਸੋ ਉਹ ਰਜਿਸਟਰਾਂ ਦੀ ਚੈਕਿੰਗ ਜਿਹੜੀ ਹੁੰਦੀ ਹੈ, ਉਹ ਇਹਨਾਂ ਦੇ ਸਕੱਤਰਾਂ ਨੇ ਵੀ ਕਰਨੀ ਹੁੰਦੀ ਹੈ, ਉੱਚ ਅਧਿਕਾਰਾਂ ਨੇ ਵੀ ਕਰਨੀ ਹੁੰਦੀ ਹੈ, ਉਸ ਤੋਂ ਇਲਾਵਾ ਫਿਰ ਆਡੀਟਰ ਨੇ ਕਰਨੀ ਹੁੰਦੀ ਹੈ। ਇੰਨੇ ਸਾਲ ਇਹ ਲਾਪਤਾ ਕਿਵੇਂ ਹੋਏ? ਇਹ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਹੈ।